ਤਦ ਆਪਾਂ ਲਾਪਰੇ ਸਿੰਘ ਕੁਛੀਪੁਰ ਅੱਜ ਅਸੀਂ ਪਹੁੰਚਿਆ ਜਲਾ ਗਰਦਾਸਪੁਰ ਦੇ ਪਿੰਡ ਗੁਜਰਾ ਕਾਦੀਆਂ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜਲਾ ਗਰਦਾਸਪੁਰ ਦੇ ਡੇਢ ਬੱਬਰ ਨਾਲ ਕੋਰੀਡੋਰ ਤੋਂ ਜਦੋਂ ਤੁਸੀ ਬਣ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਇਸ ਪਿੰਡ ਵਾਲਿਆਂ ਦੇ ਦਸਨ ਜੋਗ ਹੈ 5 ਤੋਂ 7 ਫੁੱਟ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਰਿਹਾ ਸੋ ਜਿਹੜੀ ਪਿੰਡ ਦੀਆਂ ਲੋੜਾਂ ਦੇ ਵਸਤੂਆਂ ਨੇ ਜਿਹੜੀ ਸਮਾਜਿਕ ਸੇਵੀ ਸਹਾਇਤਾ ਵੱਲੋਂ ਇਸ ਪ੍ਰੋਜੈਕਟਰ ਜਾਂ ਵੋਟਾਂ ਰਾਹੀਂ ਇਸ ਪਿੰਡ ਦੇ ਵਿੱਚ ਜਿਹੜੀ ਇਹਨਾਂ ਲੋਕਾਂ ਦੀ ਜਿਹੜੀ ਮਦਦ ਜਿਹੜੀ ਕੀਤੀ ਗਈ ਸੋ ਇਸ ਪਿੰਡ ਦੇ ਵਿੱਚ ਗਰੀਬ ਜਿਹੜੀ ਬਜ਼ੁਰਗ ਮਾਤਾ ਰਹਿੰਦੀ ਆ ਸੋ ਹਰ ਦੇ ਨਾਲ ਕਮਰਾ ਜਿਹੜਾ ਕਾਫੀ ਜਣਾ ਨੁਕਸਾਨ ਰਹੀ ਹੋਇਗਾ ਸੋ ਅੰਦਰ ਦੀ ਜਿਹੜੀਆਂ ਤਸਵੀਰਾਂ ਨੇ ਜ਼ਰੂਰ ਆਪਾਂ ਤੁਹਾਨੂੰ ਜਿਹੜੀਆਂ ਸਾਂਝੀ ਕਰਨ ਦੇ ਰਹੇ ਹਾਂ ਸੋ ਕਮਰਾ ਵੀ ਜਿਹੜਾ ਕੱਚਾ ਅਜੇ ਤੱਕ ਜਿਹੜੀ ਆ ਕਾਫੀ ਦਿਨ ਹੋ ਚੁੱਕੇ ਨੇ ਪਾਣੀ ਨੂੰ ਅਜੇ ਤੱਕ ਅੰਦਰੋਂ ਜਿਹੜੀ ਸਲਾਬ ਨਹੀਂ ਗਈ ਸੋ ਬਾਲੇ ਦੀ ਹਾਲਤ ਜਿਹੜੀ ਤੁਸੀਂ ਦੇਖ ਸਕਦੇ ਹੋ ਨਾਜੁਕ ਬਣੀ ਆ ਸੋ ਕਮਰੇ ਦੀ ਜਿਹੜੀਆਂ ਦੇਖੋ ਤਰੇੜਾਂ ਕੱਡੀ-ਕੱਡੀ ਵੱਡੀਆਂ ਜਿਹੜੀਆਂ ਆ ਚੁੱਕੀਆਂ ਨੇ ਸੋ ਬਾਲੇ ਵੀ ਕਈ ਥਾਵਾਂ ਤੋਂ ਜਿਹੜੇ ਨੇ ਕ੍ਰੈਕ ਹੋ ਚੁੱਕੇ ਨੇ ਸੋ ਕਮਰਾ ਕਹਿ ਸਕਦੇ ਆ ਆਪਾਂ ਪੂਰੀ ਮੰਨ ਕੇ ਕਿ ਐਡਾ ਜਿਹੜਾ ਮਤਲਬ ਪ੍ਰਬੰਧ ਕਿੰਨੀ ਹੈਗਾ ਥੱਲੇ ਜਿਹੜਾ ਨਾਜੂਕ ਸਥਿਤੀ ਦੇ ਵਿੱਚ ਜਿਹੜਾ ਮਾਤਾ ਜਿਹੜੀ ਬਜ਼ੁਰਗ ਰਹਿੰਦੀ ਆ ਕੋ ਕਿਸੇ ਟਾਈਮ ਵੀ ਜਿਹੜਾ ਹਾਦਸਾ ਗਸਤ ਹੋ ਸਕਦਾ ਸੋ ਰੱਬ ਨਾ ਕਰੇ ਇਦਾਂ ਦੀ ਜਿਹੜੀ ਨੌਬਤ ਹੋਵੇ ਪਰ ਜੇ ਇਸ ਹਾਵਨਾ ਕਮਰੇ ਦੀਆਂ ਜਿਹੜੀਆਂ ਨੇ ਨਾਜੂਕ ਜਿਹੜੀਆਂ ਤਸਵੀਰਾਂ ਬਣੀਆਂ ਨੇ ਉਹ ਇਹ ਬਿਨਾਂ ਬਿਨਾਰ ਕਰ ਰਹੀਆਂ ਨੇ ਕਿ ਇਹ ਕਬਰਾ ਕਿਸੇ ਵਕਤ ਵੀ ਜਿਹੜਾ ਹਾਦਸਾ ਗ੍ਰਸਤ ਹੋ ਸਕਦਾ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਹੋਰ ਵੀ ਪਿੰਡ ਦੇ ਲੋਕ ਨੇ ਜਰੂਰ ਗੱਲਬਾਤ ਸਾਂਝੀ ਕਰ ਲੈਨੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਜੀ ਨਾਮ ਜੋ ਕੋਲ ਮੇਰਾ ਨਾਮ ਕਸ਼ਮੀਰੋ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਕਾਦੀਆਂ ਗੁਜਰਾਂ ਦੀਆਂ ਜੇ ਹਾਂਜੀ ਇਹ ਸਾਡੀ ਮਾਤਾ ਵਾ ਦੇ ਬਾਕੀ ਬੱਚੇ ਵਿਆਹੇ ਹੋਏ ਵੱਖੋ ਵੱਖੀ ਨੇ ਕੋਈ ਇਹਦਾ ਹਸਾਰਾ ਨਹੀਂ ਬਣਦਾ ਇੱਕ ਇਹਦਾ ਮੁੰਡਾ ਕੁਵਾਰਾ ਸੀ ਉਹ ਇਹਦਾ ਪੂਰਾ ਹੋ ਗਿਆ ਹੁਣੇ ਮਾਤਾ ਕੱਲੀ ਰਹਿ ਰਹੀ ਆ ਤੇ ਇਹਦਾ ਸਮਾਨ ਵੀ ਗਰਕ ਹੋ ਗਿਆ ਤੇ ਇਹ માતા ਦਾ ਕਮਰਾ ਵੀ ਨੀਵਾ ਜੇ ਬਿਲਕੁਲ ਤੈਨੂੰ ਛੱਤ ਦੀ ਜਰੂਰਤ ਹੈ ਬੋਦੀ ਜਿਵੇਂ ਤੂੰ ਦੱਸਦੇ ਹੋ ਜੀ ਕਿ ਪਰਿਵਾਰਕ ਮੈਂਬਰ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਾਂ ਸਮਾਜਵੀ ਨੇ ਮਤਲਬ ਇਦਾਂ ਦੇ ਜਿਹੜੇ ਸਹਸਤਾ ਕਰਦੇ ਨੇ ਰਿਸ਼ਤੇਦਾਰਾਂ ਨੇ ਕਦੇ ਪਹੁੰਚ ਨਹੀਂ ਕੀਤੀ। ਨਹੀਂ ਕੋਈ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ। ਹਾਂਜੀ ਕਿਵੇਂ ਮਦਦ ਦਾ ਸਰਕਲ ਜਿਹੜਾ ਕਿਵੇਂ ਚੱਲਦਾ ਸਿਰ? માતા ਦਾ ਪਿਲਸਣ ਹੁੰਦੀ ਜੇ ਵੱਡੇ ਆ ਪਿਲਸਣ ਹੁੰਦੀ ਜੇ ਉਹਦੇ ਸਿਰ ਤੇ ਆਪਣਾ ਗੁਜ਼ਾਰਾ ਕਰਦੀ ਆ ਜਾਂ ਕੋਈ ਪਿੰਡ ਵਿੱਚੋਂ 100-100 ਰੁਪਈਆ ਜਾਂ ਸ਼ਹੀ ਮੀਨੀ ਦਾਣੇ ਲੈਂਦੀ ਆ ਉਹਦੇ ਨਾਲ ਆਪਣਾ ਚਾਹ ਰੋਟੀ ਦਾ ਗੁਜ਼ਾਰਾ ਕਰਦੀ ਜੀ। ਕਦੀ ਮਾਤਾ ਦੇ ਰਿਸ਼ਤੇਦਾਰ ਨਹੀਂ ਆ ਕੇ ਦੇਖਾ ਵੀ ਮਾਤਾ ਦੀ ਹਾਲਤ ਹੈ ਜਾਂ ਕਮਰੇ ਚੋਂਦੇ ਨੇ ਉਹਨਾਂ ਨੇ ਕਦੀ ਦੇਖਣੀ ਨਹੀਂ ਨਹੀਂ ਹੁਣ ਮਾਤਾ ਦੇ ਜਿਹੜੇ ਭੈਣ ਭਰਾ ਸੀ ਉਹ ਮਰ ਗਏ ਨੇ ਤੇ ਪਣੇਵੀਆਂ ਪਣੇਵੇਂ ਨੇ ਮਾਤਾ ਦਾ ਮਾਪਿ ਵੀ ਮਰ ਗਿਆ ਭੈਣਾ ਭੈਣਾ ਹੀ ਉਹ ਵੀ ਮਰ ਗੀਆਂ ਨੇ ਤੇ ਚਾਰੇ ਭੈਣਾ ਭਰਾ ਇਹਨਾਂ ਦਾ ਕੋਈ ਨਹੀਂ ਸੀ ਦੇਖਿਆ ਪਿੰਡ ਦੇ ਵਿੱਚ ਡਬਲ ਮੰਜਲੀ ਜਾਂ ਇਸ ਤੋਂ ਵੱਧ ਜਿਹੜੀਆਂ ਕੋਠੀਆਂ ਨੇ ਚੱਗਰ ਸੂਕ ਵਾਲੇ ਬੰਦੇ ਕਦੀ ਉਹਨਾਂ ਇਦਾਂ ਦੀ ਲੋੜੋਂ ਤੇ ਕਰਵਾਉਂਦੇ ਬਿਲਕੁਲ ਨਹੀਂ ਕਿਸੇ ਨੇ ਇੰਨਾ ਕੀਤਾ ਆ ਵਾ ਸ਼ੈਮੀ ਨਹੀਂ ਮਾਤਾ ਜਾਂਦੀ ਥਾਲੀ ਥਾਲੀ ਦਾਣਿਆਂ ਦੀ ਲੈਂਦੀ ਉਹ ਗਰਾਹ ਕਿਤੇ ਉਹਦੇ ਨਾਲ ਆਪਣਾ ਟਾਈਮ ਪਾਸ ਕਰਦੀ ਜੀ ਕਿੰਨਾ ਕਨਾ ਪਾਣੀ ਸੀ ਇਸ ਪਿੰਡ ਦੇ ਵਿੱਚ ਇਹ ਆ ਜਿੰਨੇ ਜਿੰਨੇ ਬਵਾਜੇ ਨੇ ਨਾ ਪਾਣੀ ਹੈਗਾ ਸੀ ਬਾਬੇ ਦੀ ਫੋਟੋ ਦਿਖਦੀ ਸੀ ਬਾਕੀ ਪਾਣੀ ਅੰਦਰ ਚ ਹੈਗਾ ਸੀ ਉਸ ਟਾਈਮ ਚ ਮਾਤਾ ਕਿੱਥੇ ਕਿੱਥੇ ਉਸ ਟਾਈਮ ਤੇ ਆ ਕੋਠੀ ਚ ਆ ਪਰ ਆ ਰਹੀ ਸੀ ਮਾਤਾ ਹਾਂ ਜੀ ਸਾਰੇ ਪਰਿਵਾਰ ਦੇ ਨਾਲ ਮਾਤਾ ਰਹਿ ਰਹੀ ਸੀ। ਕਿਉਂ ਤੇ ਤਰਪਾਲ ਪਾਈ ਉਹ ਮਦਨ ਪਾਈ ਗਈ ਜਾਂ ਕਿ ਕਿਹੜੀ। ਉਹ ਪਹਿਲਾਂ ਤਾਂ ਇਹ ਮੁੱਲ ਲਿਆ ਕੇ ਪਾਈ ਸੀ। ਫਿਰ ਇੱਕ ਟਰੱਕ ਵਾਲੇ ਆਏ ਸਨ। ਉਹਨਾਂ ਆਹਾਨੂੰ ਚਿੱਟੀਆਂ ਤਰਪਾਲਾਂ ਦਿੱਤੀਆਂ ਬਾਅਦ ਚਾਹ ਉਹ ਪਾਈ ਜੇ। ਤੁਸੀਂ ਦੱਸ ਰਹੇ ਉਹ ਟਰੱਕ ਵਾਲੇ ਉਹ ਟਰੱਕਾਂ ਦੇ ਇਸ ਪਿੰਡ ਦੇ ਨਹੀਂ ਆ। ਇਸ ਪਿੰਡ ਵਾਲਿਆਂ ਤਰਪਾਲ ਨਹੀਂ ਦਿੱਤੀ। ਨਹੀਂ। ਪਿੰਡ ਵਾਲਿਆਂ ਨਹੀਂ ਦਿੱਤੀ ਟਰੱਕ ਤੇ ਬਾਹਰੋਂ ਸੇਵਾ ਕਰਨ ਵਾਸਤੇ ਆਏ ਹਨ। ਤਾਂ ਉਹਨਾਂ ਨੇ ਆਹ ਚਿੱਟੀ ਤਰਪਾਲਾਂ ਨੇ ਦਿੱਤੀ ਬਾਅਦ ਚਾਹ ਇਹ ਪਾਈ ਜੇ। ਉਹ ਤਾਂ ਸਥਿਤੀ ਆ ਕਿ ਕੁਦਰਤੀ ਮਾਰ ਹੋ ਗਿਆ ਉਸ ਟਾਈਮ ਪਿੰਡ ਵਾਲਿਆਂ ਦੇ ਕੋਲ ਵੀ ਥੋੜਾ ਬਹੁਤਾ ਆਪਣਾ ਹੋਊਗਾ ਪਰ ਪਿੰਡ ਵਾਲਾ ਕੋਈ ਸਹਾਦਤ ਨਹੀਂ ਕੱਢਿਆ ਕਿਸੇ ਨੇ ਕਿਸੇ ਨਹੀਂ ਕੱਢਿਆ ਕਿਸੇ ਵੀ ਨਹੀਂ ਬਿਲਕੁਲ ਨਹੀਂ ਕਿਸੇ ਨੇ ਕੱਢਿਆ ਹਾਂਜੀ ਹੁਣ ਕੁੱਲ ਮਿਲਾ ਕੇ ਜਿਹੜੀਆਂ ਬਾਹਰ ਦੀਆਂ ਸਹਾਇਤਾ ਨੇ ਜਾਂ ਐਨਆਰਆਈ ਵੀਰ ਨੇ ਉਹਨਾਂ ਵੱਲੋਂ ਹੀ ਪਿੰਡ ਦੀ ਜਿਹੜੀਆਂ ਜਿਹੜੇ ਜ਼ਰੂਰਤਾਂ ਨੇ ਉਹ ਪੂਰੀਆਂ ਹੋ ਗਈਆਂ ਹਾਂਜੀ ਬਾਹਰੋਂ ਹੁੰਦੀਆਂ ਰਿਆ ਬਾਹਰੋਂ ਸਾਰਾ ਕੁਝ ਪੱਕਾ ਵੀ ਰਸ਼ਨ ਆਉਂਦਾ ਰਿਹਾ ਜੇ ਕੱਚਾ ਵੀ ਆਉਂਦਾ ਰਿਹਾ ਜੇ ਮੂੰਹਬੱਤੀਆਂ ტიკਰ ਡੱਬੀਆਂ ტიკਰ ਆਉਂਦਾ ਰਿਹਾ ਜੇ ਕਿੰਨਾ ਕਨਾ ਪਾਣੀ ਤੇ ਕੀ ਫਿਰ ਜਿਹੜੀ ਬੋਟਾ ਚਲਦੀ ਨਹੀਂ ਜਾਂ ਟਰੈਕਟਰ ਤੇ ਜਿਹੜੇ ਇੱਥੇ ਆਉਂਦੇ ਰਹੇ ਉਹ ਬੇੜੀ ਤੇ ਆਉਂਦਾ ਰਿਹਾ ਜੀ ਟਰੈਕਟਰ ਤੇ ਬੇੜੀ ਤੇ ਟਰੈਕਟਰ ਟਰਾਲੀ ਪਿੱਛੇ ਖਿਲਾਉਂਦਾ ਰਿਹਾ ਜੇ ਛਰਕਤੇ ਤੇ ਅੱਗੇ ਬੇੜੀ ਤੇ ਹੁੰਦੇ ਰਹੇ ਨੇ ਉਹ ਫਿਰ ਵੰਡ ਕੇ ਦਿੰਦੇ ਰਹੇ ਕਿੰਨੇ ਦਿਨ ਤੱਕ ਪਾਣੀ ਮੌਜੂਦ ਰਿਹਾ ਤੇ ਕਿੰਨੇ ਦਿਨ ਉਹ ਬੇੜੀ ਚਲਦੀ ਰਹੀ ਉਹ ਕੋਈ 10 ਦਿਨ ਲੱਗ ਹੀ ਗਏ ਨੇ ਫਿਰ ਉਤਰਾ ਚਲੋ ਬਾਅਦ ਚ ਪਾਣੀ ਲੱਥ ਗਿਆ ਫਿਰ ਸਾਨੂੰ ਸੁੱਕਾ ਰਾਸ਼ਨ ਆਉਣ ਲੱਗ ਪਿਆ ਫਿਰ ਅਹੀ ਸੁੱਕਾ ਖਾਣ ਲੱਗ ਪਏ ਹੁਣ ਕਿਸ ਤਰ੍ਹਾਂ ਦੀ ਮਦਦ ਇਸ ਮਾਤਾ ਦੀ ਜਿਹੜੀ ਤੁਸੀਂ ਚਲਦੀ ਇਹ ਮਾਤਾ ਦੀ ਇਹ ਕੋਠੇ ਤੇ ਥੋੜੀ ਜਿਹੀ ਛੱਤ ਪਾ ਜੇ ਨਾ ਤੇ ਇੰਨੀ ਬੜੀ ਆ ਇਹ ਇੰਨੀ ਕਿ ਪਾ ਜੇ ਇੰਨੀ ਬੜੀ ਆ ਕਿਉਂਕਿ ਇਹਦੇ ਕੋਲ ਹੁਣ ਮਿੱਟੀ ਲੱਗਦੀ ਨਹੀਂ ਬਾਲੇ ਦੇ ਕੋ ਪੈਂਦੇ ਨਹੀਂ ਤਾਂ ਚਲੋ ਕੋਠੇ ਦੇ ਛੱਤ ਪਾ ਜਵੇ ਤੇ ਇੰਨੀ ਬੜੀ ਹੈ ਜਿੰਨੀਆਂ ਮਤਲਬ ਸਰਕਾਰੀ ਇਨੀਆਂ ਗ੍ਰਾਂਟਾਂ ਨੇ ਜਾ ਹਰ ਪ੍ਰਭਾਵ ਦੇ ਜਿਹੜੇ ਮਤਲਬ ਜਿਹੜੇ ਘਰ ਪ੍ਰਭਾਵ ਤੋਂ ਹੋਏ ਨੇ ਉਹਨਾਂ ਲਈ ਇੰਨੀ ਪਹਿਲਾਂ ਭਰੀ ਜਾਂਦੀ ਉਹ ਭਰੀ ਨਹੀਂ ਭਰੀ ਹੋਈ ਜਿੱਕ ਹਾਂਜੀ ਪਤਾ ਨਹੀਂ ਪਤਾ ਨਹੀਂ ਹੁਣ ਕਿ ਜਾ ਉਹ ਨਿਕਲਦੀ ਆ ਕਿ ਜਾਂ ਨਹੀਂ ਨਿਕਲਦੀ ਇੱਥੋਂ ਲਿਖ ਕੇ ਲੈ ਗਏ ਨੇ ਝੂਠ ਕਿਉਂ ਮਾਰਨਾ ਵੀ ਮੋਨੂ ਸਰਪੰਚਾ ਉਨੇ ਈ ਤੋਂ ਲੇਕੇ ਲਾ ਗਿਆ ਵਾ ਅੱਗੇ ਪ੍ਰਮਾਤਮਾ ਜਾਣੇ ਵੀ ਜਾਨ ਨਿਕਲਦੀ ਜਾਂ ਨਹੀਂ ਨਿਕਲਦੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਜਿੱਕੇ ਦਾਨੀ ਸਾਜ ਨੇ ਮੱਤੋਂ ਤੱਕ ਪਹੁੰਚ ਕਰਨੀ ਹੈ ਹਾਂਜੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਜਿੱਕੇ ਦਾਨੀ ਸਾਜ ਨੇ ਮੱਤੋਂ ਤੱਕ ਪਹੁੰਚ ਕਰਨੀ ਹੈ ਹੁਣ ਜ਼ਿਲ੍ਹਾ ਤੇ ਗਰਦਾਸਪੁਰ ਹੀ ਜੇ ਪਿੰਡ ਕਾਦੀਆਂ ਗੁਜਰਾਂ ਦੀਆਂ ਹਾਂਜੀ ਕੀ ਮਦਦ ਚਾਹੁੰਦੇ ਜੋ ਜਿਹੜੇ ਦਾਨੀ ਸਾਜ ਨੇ ਕੀ ਲੋੜਾਂ ਤੇ ਮੱਤ ਦੀ ਆ ਕੇ ਮਦਦੇ ਕਰੀ ਜੀਰੋ ਪਿੰਡ ਦੇ ਦੇਖਣ ਕੀ ਹੁਣ ਦੱਸਾਂ ਮੈਂ ਸੋ ਇਹ ਸਨ ਕੁਝ ਪਿੰਡ ਦੇ ਲੋਕ ਜਿਨ੍ਹਾਂ ਨੇ ਸਾਰੀ ਗੱਲਬਾਤ ਮਾਤਾ ਜੀ ਦੱਸੀ ਸੋ ਮਾਤਾ ਜੀ ਵੀ ਸਾਡੇ ਲੱਗੇ ਨੇ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਮਾਤਾ ਜੀ ਨੂੰ ਉੱਚਾ ਹੁੰਦਾ ਫਿਰ ਵੀ ਕੋਸ਼ਿਸ਼ ਕਰਕੇ ਦੇਖਦੇ ਆਂ ਮਾਤਾ ਜੀ ਇਹ ਆਖਾ ਇਹ ਵੀ ਫੋਟੋ ਕਿਸ ਦੀ ਹੈ ਆ ਵੀ ਮੇਰਾ ਬੱਚਾ ਮੇਰੇ ਨਾਲ ਸੀ ਕੁਵਾਰਾ ਸੀ ਉਹ ਸਵਰਗਵਾਸ ਹੋ ਗਿਆ ਜੇ ਤੇ ਹੁਣ ਮੈਨੂੰ ਸਾਥ ਕੋਈ ਨਹੀਂ ਮੇਰਾ ਬੱਚਾ ਨਹੀਂ ਦਿੰਦਾ ਤੇ ਆਪਣੀ ਮੈਂ ਬਕਵ ਨਹੀਂ ਲਿਆ ਆਪਣੀ ਮੈਂ ਕਾਨੀ ਆ ਤੇ ਮਹੀਨੇ ਵਿੱਚ ਮੇਰਾ ਲੀੜਾ ਕੱਪੜਾ ਵੀ ਬਹੁਤ ਖਰਾਬ ਹੋਇਆ ਤੇ ਮੇਰੇ ਭਾਂਡੇ ਵੀ ਸੋੜ ਜੇ ਰੋੜ ਕੇ ਬਹੁਤ ਮੰਦਾ ਹਾਲ ਆ ਮੈਂ ਜੋ ਹੋ ਕੇ ਨਾਲ ਹੀ ਬਾਰ ਹੋਈ ਆ ਮੇਰਾ ਬਹੁਤ ਬੁਰਾ ਹਾਲ ਏ ਇਹ ਮੇਰਾ ਕੋਈ ਗਰੀਬ ਨਹੀਂ ਦਾ ਸੋਚੋ ਪਤਾ ਕਿ ਪਿੰਡ ਵਾਲਿਆਂ ਨੇ ਮਦਦ ਨਹੀਂ ਕੀਤੀ ਕਦੀ ਹਾਂ ਪਿੰਡ ਵਾਲਿਆਂ ਨੇ ਕਦੇ ਮਦਦ ਨਹੀਂ ਕੀਤੀ ਕਦੀ ਨਾ ਪਿੰਡ ਵਾਲੇ ਜੋ ਕਦੇ ਹਾਰੀ ਸ਼ੌਣੀ ਹੈ ਵਾ ਕਦੇ ਪੱਕਾ ਲੈ ਆਵਾ ਚਲੇ ਆ ਕੇ ਖਾ ਲੈ ਲੀਏ ਪਤਾ ਕਿ ਰਿਸ਼ਤੇਦਾਰ ਨੇ ਕਦੀ ਪਹੁੰਚ ਕੀਤੀ ਹਾਂ ਪੱਕਾ ਦੇਂਦੇ ਨੇ ਬੁਰਾ ਬਹੁਤਾ ਕਿ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ ਕਦੀ ਰਿਸ਼ਤੇਦਾਰ ਪਿਆਣਾ ਹੀ ਮਰ ਗਿਆ ਚਾਰੇ